ਸੋਫੇ ਵਾਲੇ ਕਮਰੇ ਦੇ ਵਿੱਚ ਮੇਰੀਆਂ ਜੋ ਤਸਵੀਰਾਂ, ਵੇਖੀਂ ਰੰਗ ਰੋਗਨ ਵੇਲੇ ਕਿਤੇ ਹੋ ਨਾ ਜਾਵਣ ਲੀਰਾਂ। ਖੇਡਾਂ ਦੇ ਦਈਂ ਬੱਚਿਆਂ ਨੂੰ ਸਭ ਬੰਨ੍ਹ ਕੇ ਪੱਲੀ ਨੀ। ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ। ਨੀ ਮਾਏ ਇੱਕ ਘਰ ਤੇਰਾ।
ਕਿੰਨੇ ਦਿਨ ਹੋ ਗਏ ਵਿਆਹ ਹੋਏ ਨੂੰ। ਵੀਰੇ ਤੇ ਭਾਬੀ ਨੇ ਮੈਨੂੰ ਲੈਣ ਤੱਕ ਹੀ ਆਉਣਾ ਸੀਗਾ, ਐਵੇਂ ਨਹੀਂ ਫੋਨ ਲਾ ਕੇ ਪੁੱਛਿਆ ਵੀ ਤੂੰ ਠੀਕ ਆ, ਤੇਰਾ ਜੀ ਲੱਗ ਗਿਆ ਜਾਂ ਨਹੀਂ ਲੱਗਿਆ। ਜੇ ਮੈਂ ਵੀਰੇ ਨੂੰ ਫੋਨ ਲਾ ਲਿਆ ਤੇ ਫਿਰ ਐ ਨਹੀਂ ਪਤਾ ਵੀਰਾ ਕੰਮ ਕਾਰ ਕਰ ਰਿਹਾ ਹੋਵੇ ਕੋਈ, ਕਾਹਨੂੰ ਤੰਗ ਕਰਨਾ ਵਾ। ਚਲ ਆ ਜਾਣਗੇ, ਉਡੀਕ ਲੈਂਦੇ ਆ ਫਿਰ। ਜਮਾਂ ਜੀ ਨਹੀਂ ਲੱਗਦਾ ਮੇਰਾ ਤਾਂ ਇੱਥੇ, ਨਾ ਹੀ ਤਾਂ ਮੈਨੂੰ ਕੋਈ ਕੰਮ ਦਾ ਪਤਾ ਲੱਗ ਰਿਹਾ ਵੀ ਮੈਂ ਕੀ ਕੰਮ ਕਰਾਂ ਕੀ ਨਾ ਕਰਾਂ, ਨਾ ਹੀ ਮੈਨੂੰ ਮੰਮੀ ਦੱਸਦੇ ਆ ਚੱਜ ਨਾਲ ਵੀ ਆਹ ਕੰਮ ਕਰ ਲਾ। ਕੀ ਕਰਾਂ ਮੈਂ? ਵੈਸੇ ਤਾਂ ਭਾਬੀ ਕਹਿੰਦੀ ਸੀ ਜਿਹੜਾ ਤੈਨੂੰ ਕੰਮ ਲੱਗੇ ਨਾ ਵੀ ਆਹ ਕਰ ਲਾ, ਉਹੀ ਕਰ ਲਿਆ ਕਰੀਂ। ਮੇਰਾ ਤਾਂ ਕੰਮ ਨੂੰ ਵੀ ਜੀ ਨਹੀਂ ਕਰਦਾ ਇੱਥੇ, ਕਿੱਥੇ ਫਸ ਗਈ ਮੈਂ। ਐਵੇਂ ਹੀ ਵਿਆਹ ਕਰਾਇਆ ਮੈਨੂੰ ਐਂ ਲੱਗਦਾ। ਵੇਖੀ ਭਾਬੀ ਵੀ ਨਹੀਂ ਕਹਿੰਦੀ ਵੀ ਛੇਤੀ ਛੇਤੀ ਆਪਾਂ ਜਾ ਆਈਏ ਕੁੜੀ ਕੋਲੇ। ਜੇ ਅੱਜ ਮੇਰੀ ਮਾਂ ਹੁੰਦੀ ਨਾ, ਮੇਰੇ ਸਾਰੇ ਚਾਅ ਲੜ ਪੂਰੇ ਕਰਦੀ, ਸਾਰੇ ਸ਼ੌਂਕ ਪੂਰੇ ਕਰਦੀ ਮੇਰੇ। ਭੱਜੀ ਆਉਣਾ ਸੀਗਾ ਉਹਨੇ ਅੱਜ ਮੇਰੇ ਕੋਲੇ। ਫੋਨ ਲਾ ਕੇ ਵੇਹਨੀ ਆ ਵੀਰੇ ਨੂੰ, ਫੋਨ ਹੀ ਨਹੀਂ ਚੱਕ ਰਹੇ। ਖੇਤ ਖੂਤ ਗਿਆ ਹੋਊਗਾ ਵੀਰਾ। ਹੱਸਣ ਖੇਡਣ ਦੀ ਉਮਰ ਸੀ ਮੇਰੀ, ਕਿੰਨੀ ਛੇਤੀ ਵਿਆਹ ਕਰਕੇ ਰੱਖਤਾ ਮੇਰਾ। ਹਜੇ ਕੀ ਸੀਗਾ ਵਿਆਹ ਨੂੰ।
ਨੀ ਹੈ ਬੈਠੀ ਮਹਾਰਾਣੀ ਬਣੀ, ਫੋਨ ਚੱਕੀ ਬੈਠੀ, ਕੰਮ ਸਾਰਾ ਪਿਆ।
ਮੰਮੀ ਮੈਂ ਤਾਂ ਨਾ ਵੀਰੇ ਨੂੰ ਫੋਨ ਲਾ ਕੇ ਪੁੱਛਦੀ ਸੀ ਵੀ ਕਦੋਂ ਕੁ ਆਉਣਗੇ।
ਵੀਰਾ ਵੂਰਾ ਤੇਰਾ ਕੋਈ ਨਹੀਂ ਆਉਂਦਾ, ਉਹ ਨੰਗ ਆ ਜਾਣਗੇ ਤੇਰੇ ਕੋਲੇ। ਕੰਮ ਕਰ ਲੈ ਉੱਠ ਕੇ ਖੜੀ ਹੋ ਕੇ, ਭੁੱਖੇ ਨੰਗ ਹੈਗੇ, ਕੋਈ ਨਹੀਂ ਆਉਂਦੇ ਤੇਰੇ ਕੋਲ।
ਮੰਮੀ
ਤੂੰ ਕੰਮ ਕਰ, ਸਾਰਾ ਪਿਆ। ਮੈਂ ਬਿਨ ਝੱਟ ਬਾਹਰ ਦੇ ਖੜ ਗਈ, ਮੈਂ ਆਖਿਆ ਕੰਮ ਕਰਿਆ ਪਿਆ। ਟਾਈਮ ਦੇਖੀ ਪਹਿਲਾਂ ਕਿੰਨਾ ਹੋਇਆ ਪਿਆ।
ਕੰਮ ਤਾਂ ਮੰਮੀ ਮੈਂ ਕਰ ਲੂੰਗੀ, ਪਰ ਤੁਸੀਂ ਮੇਰੇ ਭਰਾ ਨੂੰ ਨੰਗ ਨਾ ਕਹੋ।
ਨੰਗੀ ਫਿਰ ਦਿੱਤਾ ਕੀ ਹੈ ਤੈਨੂੰ?
ਪਹਿਲਾਂ ਤੁਸੀਂ ਕਿਹਾ ਸੀ ਨਾ ਵੀ ਕੁੜੀ ਸਿਆਣੀ ਹੋਵੇ, ਵਿਆਹ ਤੋਂ ਪਹਿਲਾਂ ਤੁਸੀਂ ਇਹ ਗੱਲ ਕਰ ਲੈਂਦੇ, ਹੁਣ ਤੁਸੀਂ ਮੈਨੂੰ ਐਂ ਕਿਉਂ ਬੋਲਦੇ ਆ? ਮੇਰੇ ਭਰਾ ਨੇ ਆਪਦੀ ਹਨਾ ਗੁੰਜਾਇਸ਼ ਨਾਲੋਂ ਵੱਧ ਦਿੱਤਾ ਗਾ।
ਸਾਨੂੰ ਕੁਛ ਨਹੀਂ ਦਿੱਤਾ। ਤੂੰ ਫਿਰ ਐਂ ਤਾਂ ਨਹੀਂ ਹੁਣ ਮੈਂ ਚੱਕ ਕੇ ਉਹਨਾਂ ਨੂੰ ਵੇਖੀ ਜਾਏਗੀ ਵੀ ਅੱਜ ਆਉਣਗੇ ਸਵੇਰੇ ਆਉਣਗੇ, ਉਹ ਨਹੀਂ ਆਉਂਦੇ ਕੋਈ। ਸਾਰਾ ਕੰਮ ਪਿਆ, 12 ਵੱਜ ਕੇ ਟਾਈਮ ਦੇਖੀ। ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਸੁਨੇਹਾ ਸੁਨੇਹਾ ਉਹਦੀ ਨਹਾ ਧੋ ਕੇ ਬਾਹਰ ਨਿਮੇੜ ਕੇ ਕੰਮ।
ਮੰਮੀ ਮੈਨੂੰ ਪਤਾ ਨਹੀਂ ਸੀਗਾ ਵੀ ਕੀ ਕੰਮ ਕਰਨਾ।
ਆਹੋ ਤੈਨੂੰ ਕੀ ਪਤਾ, ਤੈਨੂੰ ਮੋਬਾਈਲ ਦਾ ਤਾਂ ਪਤਾ ਹੈ।
ਵਗ ਜਾ, ਪਹਿਲਾਂ ਸਾਰੇ ਕੱਪੜੇ ਲਾਹ ਕੇ ਲਿਆ, ਫੇਰ ਉਹ ਸਾਰੇ ਭਾਂਡੇ ਮਾਂਜ, ਝਾੜੂ ਲਾ, ਸਾਰਾ ਕੰਮ ਪਿਆ। ਬਹਿ ਗਈ ਮੌਜ ਨਾਲ, ਭੋਲਾ ਜਿਹਾ ਮੂੰਹ ਕਰਕੇ। ਲੈ ਦੇਖ ਲੈ, ਡਰ ਹੀ ਨਹੀਂ ਜਾਵਾਂ ਭੋਲਾ ਹੈਗੀ। ਇਹ ਕੰਮ ਕਰਨ ਵਾਲੀ ਕਿੱਥੇ ਪੇਸ਼ ਪਈ ਐ, ਮੋਟੇ ਦਿਮਾਗ ਦੀ ਐ। ਮੈਨੂੰ ਕੀ ਪਤਾ ਸੀ ਵੀ ਮੇਰੇ ਕਰਮਾਂ 'ਚ ਸੁੱਖ ਹੀ ਨਹੀਂ। ਮੈਂ ਤਾਂ ਆਖਿਆ ਵੀ ਸੁਨੇਹੀ ਹੀ ਕਰ ਲਿਆ ਕਰੂਗੀ। ਵਗ ਜਾ ਬਿੰਦ, ਕੋਈ ਸਹੇਲੀ ਕੋਲ ਬਹਿ ਗਈ ਬਾਹਰ ਗਏ ਨੇ ਤਾਂ ਕੁਛ ਵੀ ਨਹੀਂ ਕਰਿਆ ਆਉਂਦੀ ਨੂੰ। ਆ ਬੈਠੀ ਐ।
ਮੈਨੂੰ ਤਾਂ ਐ ਸੀਗਾ ਵੀ ਮੇਰੀ ਉਹ ਮਾਂ ਤਾਂ ਨਹੀਂ, ਚੱਲ ਉਹ ਤਾਂ ਰੱਬ ਨੇ ਖੋਹ ਲਈ, ਆਹ ਤਾਂ ਮਾਂ ਮੈਨੂੰ ਮਾਂ ਬਣ ਕੇ ਰਹੂਗੀ, ਮੈਨੂੰ ਧੀ ਬਣਾ ਕੇ ਰੱਖੂਗੀ ਹਨਾ। ਪਰ ਇਹ ਤਾਂ ਇੰਨਾ ਬੋਲਦੀ ਆ, ਕਿੰਨਾ ਰੁੱਖਾ ਬੋਲੀ। ਹਜੇ ਮੈਨੂੰ ਦਿਨ ਵੀ ਕਿਹੜੇ ਹੋਏ ਆਈ ਨੂੰ। ਇਹਨਾਂ ਦਾ ਸੁਭਾਅ ਪਤਾ ਨਹੀਂ ਕਿਹੋ ਜਿਹਾ ਹੋਊਗਾ। ਮੰਮੀ ਤਾਂ ਜਮਾਂ ਹੀ ਨਹੀਂ ਪਿਆਰ ਨਾਲ ਬੋਲਦੇ। ਚੱਲ ਜੇ ਕੋਈ ਕੰਮ ਸੀਗਾ ਮੈਨੂੰ ਊਂ ਦੱਸ ਦਿੰਦੇ। ਮੈਂ ਨਾ ਭਾਬੀ ਨਾਲ ਸਾਰ ਕਰੂੰਗੀ ਗੱਲ। ਮੰਮੀ ਮੈਨੂੰ ਬਾਹਲਾ ਰੁੱਖਾ ਬੋਲਦੀ ਆ, ਪਰ ਉਹਨੇ ਮੈਨੂੰ ਕਿਹਾ ਸੀਗਾ ਵੀ ਤੂੰ ਕੋਈ ਵੀ ਗੱਲ ਨਾ ਆਪਦੇ ਸਹੁਰਿਆਂ ਦੀ ਪੇਕੇ ਨਹੀਂ ਦੱਸਣੀ। ਕੁਛ ਨਹੀਂ ਦੱਸਦੀ। ਚੱਲ ਮੈਂ ਉਹਨੂੰ ਜਮਾ ਜੀ ਨਹੀਂ ਲੱਗਦਾ ਮੇਰਾ ਇੱਥੇ, ਮੈਂ ਕੀ ਕਰਾਂ ਰੱਬਾ। ਨਾ ਕੋਈ ਇਹਨਾਂ ਦੇ ਘਰੇ ਆਉਂਦੀ ਜਾਂਦੀ ਆ, ਕੋਈ ਆਂਢ ਗੁਆਂਢ ਚੋਂ ਕੋਈ ਨਹੀਂ ਆਉਂਦਾ ਗਾ, ਬੰਦੇ ਦਾ ਜੀ ਲੱਗ ਜੇ। ਨਾ ਕੋਈ ਕੁੜੀ ਆ ਇੱਥੇ। ਆ ਤਾਂ ਗਿੱਲੇ ਪਏ ਆ ਹਜੇ, ਚੱਲ ਇਹਦਾ ਪਾਸਾ ਪਲਟ ਦਿੰਨੇ ਆ। ਇਹ ਵੀ ਗਿੱਲੇ ਆ।
ਨੀ ਕਿਹੜੇ ਵੇਲੇ ਦੇ ਕੋਠੇ ਤੇ ਖੜੀ ਨੂੰ ਤੈਨੂੰ ਹੁਣ ਲਾਏ ਕੱਪੜੇ ਹਜੇ?
ਮੰਮੀ, ਉਹ ਨਾ ਗਿੱਲੇ ਸੀ ਕੱਪੜੇ, ਮੈਂ ਉਹਨਾਂ ਦੇ ਪਾਸੇ ਬਦਲਣ ਲੱਗ ਗਈ ਸੀ।
ਗਿੱਲੇ ਤਾਂ ਕਾਹਨੂੰ ਸੀ, ਤੂੰ ਉਧਰ ਕੰਧ ਤੋਂ ਕੀ ਵੇਖੀ ਜਾਂਦੀ ਸੀ ਖੜੀ ਤੂੰ?
ਨਹੀਂ ਮੰਮੀ, ਮੈਂ ਤਾਂ ਕੁਛ ਵੀ ਨਹੀਂ।
ਆ ਨੰਗਾ ਝਾਟਾ ਕਰੀ ਬੈਠੀ ਐ, ਤਾਂ ਉਧਰ ਮਿਸਤਰੀ ਨੀ ਲੱਗੇ ਪਏ ਚਾਰ ਚੁਫੇਰੇ?
ਇਹ ਤਾਂ ਮੰਮੀ ਹਵਾ ਬਾਹਲੀ ਚੱਲਦੀ ਸੀ।
ਹਵਾ ਨਹੀਂ ਤਾਂ ਕਿਤੇ ਦੀਂਹਦੀ ਨਹੀਂ ਹਵਾ ਚੱਲਦੀ, ਤੈਨੂੰ ਹਵਾ ਲੱਗਦੀ ਸੀ ਹੈਂ? ਅੱਜ ਕੱਲ ਤਾਂ ਤੂੰ ਵਿਆਹੀ ਸੀ, ਮੈਨੂੰ ਤਾਂ ਸਾਰੇ ਚੇਨਾ ਕਰਨਗੇ ਵੀ ਇਹੋ ਜਿਹੀ ਤੇਰੀ ਨੂੰਹ ਆਈ ਐ।
ਚੱਲ ਮੰਮੀ, ਅੱਗੇ ਤੋਂ ਧਿਆਨ ਰੱਖੂ।
ਚਾਰ ਚੁਫੇਰੇ ਬੰਦੇ ਫਿਰਦੇ ਐ।
ਮੰਮੀ, ਹਵਾ ਨਾਲ ਲੈ ਗਈ ਸੀ ਚੁੰਨੀ।
ਹਵਾ ਨਾ ਕਿੱਥੇ ਹਵਾ, ਹਵਾ ਮੈਨੂੰ ਤਾਂ ਦਿਸਦੀ ਨੀ ਚੱਲਦੀ, ਕੋਈ ਹਵਾ ਹੈਗੀ ਆ ਭਲਾ?
ਅੱਗੇ ਤੋਂ ਧਿਆਨ ਰੱਖੂੰਗੀ।
ਧਿਆਨ ਤੂੰ ਨੀ ਤੂੰ ਰੱਖਦੀ, ਤੂੰ ਕਰਦੀ ਆਂ ਲੱਛਣ ਜਾਣ ਕੇ। ਕੱਪੜੇ ਦੀ ਤਹਿ ਮਾਰ ਕੇ ਨਾ ਸਾਰੇ, ਹਜੇ ਤਾਂ ਉਹ ਲਾਹੁਣ ਵਾਲੇ ਪਏ ਆ, ਉੱਧਰ ਦੇਖ, ਸਾਰੇ ਲਾਹ ਕੇ ਤੇ ਭਾਂਡੇ ਮਾਂਜ ਲਾ।
ਆ ਰੱਖ ਕੇ ਲਾ ਲੈਣੀ ਆ।
ਹਾਂ, ਰੱਖ ਕੇ ਤੇ ਫੇਰ ਤਹਿ ਲਾ ਦੇ, ਭਾਂਡੇ ਮਾਂਜ ਕੇ ਤੇ ਉਹ ਝਾੜੂ ਲਾ ਦੇ।
ਕਾਹਨੂੰ ਇਹ ਕੰਮ ਵਾਲੀ, ਮੈਂ ਵੀ ਕਿੱਥੇ ਪੰਗਾ ਲੈ ਲਿਆ। ਮੈਂ ਆਖਿਆ ਚੱਲ ਵਿਆਹ ਲਾ, ਮੈਨੂੰ ਕੀ ਪਤਾ ਸੀ ਵੀ ਆਹੀ ਕਰਮਾਂ 'ਚ ਧਰੀ ਪਈ ਐ। ਹੁਣ ਨੂੰ ਤਾਂ ਇਹਦੀਆਂ ਕੁੜੀਆਂ ਲੋਹੜਾ ਲਿਆ ਦਿੰਦੀਆਂ, ਮੈਂ ਮੱਚ ਜਾਂ। ਹੈ ਨਹੀਂ ਤਾਂ ਆ ਜਾਣ ਦੇ ਮੁੰਡੇ ਨੂੰ, ਕਰਦੀ ਆ ਗੱਲ ਭਾਈ, ਸਮਝਾ ਇਹਨੂੰ ਕੁਛ ਮਾੜਾ ਮੋਟਾ ਤਾਂ ਸਮਝਾ ਕੇ ਰੱਖ, ਤਾਂ ਕੁਛ ਵੀ ਨੀ ਉਹ ਕਰਦੀ। ਕੋਠੇ ਤੇ ਚੜ ਗਈ, ਉੱਥੇ ਖੜੀ ਰਹੂਗੀ, ਥੱਲੇ ਹੁਣ ਲੀੜੇ ਲੈ ਕੇ ਨਾ ਖੜੀ ਰਹਿ ਜਾ, ਚੱਲ ਉਧਰ ਭਾਂਡੇ ਮਾਂਜ ਲਾ। ਖੜੀ ਰਹੂਗੀ, ਖੜੀ ਰਹੂਗੀ।
ਮਾੜਾ ਜਿਹਾ ਸਿਰ ਕੀ ਨੰਗਾ ਹੋ ਗਿਆ, ਮੰਮੀ ਨੇ ਮੈਨੂੰ ਕਿੰਨੀਆਂ ਗੱਲਾਂ ਬਾਤਾਂ ਸੁਣਾਈਆਂ ਵਾ। ਹੁਣ ਹੀ ਇੰਨਾ ਬੋਲਦੀ ਆ ਮੈਨੂੰ, ਬਾਅਦ ਚ ਤਾਂ ਪਤਾ ਨਹੀਂ ਕੀ ਕੁਛ ਕਰੂਗੀ ਮੇਰੇ ਨਾਲ। ਹਜੇ ਤਾਂ ਮੈਨੂੰ ਦਿਨ ਵੀ ਨਹੀਂ ਹੋਏ ਕੋਈ ਬਾਹਲੇ ਆਈ ਨੂੰ, ਫੇਰ ਹੀ ਮੰਨ ਜੂਗੀ। ਦੇਖੀ ਵੀਰੇ ਨੇ ਫੋਨ ਵੀ ਨਹੀਂ ਲਾਇਆ ਮੈਨੂੰ ਵੀ, ਮਿਸ ਕਾਲ ਆਈ ਦੇਖ ਕੇ ਬੰਦਾ ਫੋਨ ਤਾਂ ਲਾ ਲੇ, ਕਿੱਥੇ ਫਸਾਇਆ ਮੈਨੂੰ। ਜੇ ਮੇਰਾ ਮਾਂ ਪਿਓ ਹੁੰਦਾ ਨਾ ਮੈਨੂੰ ਹਜੇ ਵਿਆਹੁੰਦੇ ਹੀ ਨਾ। ਕੀ ਉਮਰ ਆ ਮੇਰੀ ਹਜੇ ਵਿਆਹ ਦੀ, ਕਿੰਨੀਆਂ ਮੈਨੂੰ ਗੱਲਾਂ ਬਾਤਾਂ ਸੁਣਨੀਆਂ ਪੈਂਦੀਆਂ। ਭਰਾ ਭਰਜਾਈ ਸੀ ਨਾ ਮੈਨੂੰ ਤਾਂ ਹੀ ਵਿਆਹ ਤਾ, ਮਾਂ ਪਿਓ ਕੋਈ ਨਹੀਂ ਬਣਦਾ। ਊਂ ਤਾਂ ਵੀਰਾ ਕਿੰਨੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀ ਬਚਪਨ 'ਚ, ਤੂੰ ਮੇਰੀ ਭੈਣ ਆ, ਮੈਂ ਤੇਰਾ ਪਿਓ ਆ, ਤੈਨੂੰ ਆਪਦੀਆਂ ਧੀਆਂ ਵਾਂਗੂ ਰੱਖੂੰਗਾ। ਪਰ ਵੀਰਾ ਹੁਣ ਮੈਨੂੰ ਪੁੱਛਦਾ ਵੀ ਨਹੀਂ ਫੋਨ ਲਾ ਕੇ। ਵਿਆਹਾਂ ਤੋਂ ਬਾਅਦ ਨਾ ਸੱਚੀ ਭਰਾ ਵੀ ਬਦਲ ਜਾਂਦੇ ਆ, ਉਹ ਗੱਲ ਰਹਿੰਦੀ ਨਹੀਂ ਜਿਹੜੀ ਬਚਪਨ 'ਚ ਹੁੰਦੀ ਆ। ਵੀ ਚੱਲ ਭਾਬੀ ਤਾਂ ਬਗਾਨੀ ਆ, ਨਹੀਂ ਪੁੱਛਦੀ ਮੈਨੂੰ, ਤਾਂ ਪਹਿਲਾਂ ਵੀ ਨਹੀਂ ਮੇਰੇ ਨਾਲ ਚੰਗਾ ਵਿਵਹਾਰ ਕਰਦੀ ਸੀ, ਪਰ ਵੀਰਾ ਤਾਂ ਪੁੱਛ ਹੀ ਸਕਦਾ ਨਾ ਵੀ ਭੈਣੇ ਤੂੰ ਖੁਸ਼ ਆ ਜਾਂ ਨਹੀਂ, ਇੱਕ ਵਾਰੀ ਤਾਂ ਮੈਨੂੰ ਲੈ ਜਾਣ। ਮੇਰੀ ਕਿਸਮਤ ਵੀ ਬਾਹਲੀ ਮਾੜੀ ਆ, ਮੇਰੀ ਨਾ ਸੱਸ ਵੀ ਨਹੀਂ ਚੱਜ ਦੀ ਟੱਕਰੀ। ਮੈਨੂੰ ਤਾਂ ਐਸੀ ਵੀ ਧੀ ਬਣਾ ਕੇ ਰੱਖੂਗੀ, ਮੈਂ ਖੁਸ਼ ਰਹੂੰਗੀ, ਪਰ ਜੋ ਮੈਂ ਸੋਚਿਆ ਸੀ ਉਹ ਤਾਂ ਹੋਇਆ ਹੀ ਨਹੀਂ। ਲੋਕਾਂ ਦੇ ਵੀ ਤਾਂ ਭਰਾ ਹੈਗੇ ਹੀ ਆ, ਇੱਕ ਵਾਰੀ ਭੈਣ ਮਾੜਾ ਜਿਹਾ ਫੋਨ ਲਾ ਦੇ, ਭਰਾ ਭੱਜੇ ਆਉਂਦੇ ਆ। ਇੱਕ ਮੇਰਾ ਦੇਖ ਲਾ, ਫੋਨ ਦੇਖ ਲਿਆ ਹੋਊਗਾ ਪੱਕਾ ਵੀ ਲਾਇਆ ਫੋਨ, ਪਰ ਮੈਨੂੰ ਲਾ ਕੇ ਪੁੱਛਦਾ ਨਹੀਂ ਵੀ ਹੋਇਆ ਕੀ ਆ। ਜੇ ਭਾਬੀ ਵਾਲੇ ਤੇ ਲਾਇਆ ਨਾ, ਭਾਬੀ ਨੇ ਵੀ ਨਹੀਂ ਚੱਕਣਾ, ਮੈਨੂੰ ਪਤਾ ਹੀ ਆ।
ਕੀ ਹੋ ਗਿਆ ਤੈਨੂੰ, ਰੋਈ ਜਾਨੀ ਐ?
ਮੰਮੀ ਮੈਨੂੰ ਬਾਹਲਾ ਕੁਛ ਬੋਲਦੇ ਆ।
ਕਿਉਂ, ਕੀ ਹੋ ਗਿਆ, ਕੀ ਕਹਿੰਦੀ?
ਮੈਂ ਕੋਠੇ ਤੇ ਕੱਪੜੇ ਲੈਣ ਗਈ ਸੀ, ਮਾੜਾ ਜਿਹਾ ਮੇਰਾ ਸਿਰ ਨੰਗਾ ਹੋ ਗਿਆ, ਮੰਮੀ ਮੈਨੂੰ ਕਿੰਨਾ ਕੁਛ ਬੋਲਿਆ। ਪਿਆਰ ਨਾਲ ਵੀ ਤਾਂ ਕਹਿ ਸਕਦੇ ਆ।
ਚੱਲ ਕੋਈ ਨਹੀਂ, ਉਹ ਤਾਂ ਬੋਲਣ ਦਾ ਸੁਭਾਅ ਹੀ ਆ, ਊਂ ਨੀ ਇੰਨੀ ਮਾੜੀ, ਦਿਲ ਦੀ ਤਾਂ ਚੰਗੀ ਆ, ਐਵੇਂ ਨਾ ਗੁੱਸਾ ਕਰਿਆ ਕਰ, ਐਂ ਤਾਂ ਮਾੜਾ ਮੋਟਾ ਬੋਲਦੀ ਹੁੰਦੀ ਐ ਫਿਰ।
ਨਾ ਹੀ ਵੀਰੇ ਹੁਣੇ ਫੋਨ ਵੀ ਨਹੀਂ ਚੱਕਦੇ, ਨਾ ਮੈਨੂੰ ਮਿਲਣ ਆਇਆ, ਮੇਰਾ ਤਾਂ ਇੱਥੇ ਜੀ ਨਹੀਂ ਲੱਗਦਾ।
ਕੋਈ ਨਹੀਂ, ਹੌਲੀ ਹੌਲੀ ਲੱਗ ਜੂਗਾ ਜੀ, ਤੇ ਤੂੰ ਇੰਨਾ ਨਾ ਟੈਨਸ਼ਨ ਲੈ, ਐਂ ਤਾਂ ਉਹ ਤਾਂ ਮਾੜਾ ਮੋਟਾ ਬੋਲਦੀਆਂ ਹੀ ਹੁੰਦੀਆਂ ਸੱਸਾਂ ਤਾਂ, ਐਂ ਤਾਂ ਸਹਿਣਾ ਪੈਂਦਾ, ਇੰਨੇ ਕੁ ਤਾਂ ਸਹਿ ਲਿਆ ਕਰ।
ਕੇਰਾਂ
ਸਾਨੂੰ ਕਿਹੜਾ ਬੋਲਦੀ ਨੇ ਉਹ, ਸਾਨੂੰ ਤਾਂ ਆਪ ਸੌ ਕੁਛ ਬੋਲਦੀ ਐ।
ਕੇਰਾਂ ਦਾ ਮੈਨੂੰ ਪਿਆਰ ਨਾਲ ਕਹਿ ਲਿਆ ਕਰੇ, ਹਜੇ ਮੈਨੂੰ ਦਿਨ ਵੀ ਕਿੰਨੇ ਕੁ ਹੋਏ ਆਈ ਨੂੰ, ਹੁਣੇ ਮੈਨੂੰ ਇੰਨਾ ਵੱਡੂ ਖਾਊ ਕਰਦੇ ਆ।
ਕੋਈ ਨਹੀਂ, ਕੋਈ ਨਹੀਂ, ਮੈਂ ਕਹੂੰਗਾ ਮਾਂ ਨੂੰ ਵੀ ਇੰਨਾ ਨਾ ਬੋਲਿਆ ਕਰ। ਐ ਤੂੰ ਬਸ ਉਹ ਨਾ ਕਰ, ਹੁਣ ਚੁੱਪ ਕਰ ਜਾ, ਰੋ ਨਾ।
ਮੇਰੇ ਵੀਰੇ ਹੁਣਾਂ ਨੂੰ ਤੁਸੀਂ ਮਿਲਾ ਲਿਆਓ, ਮੈਨੂੰ ਉਹ ਤਾਂ ਆਉਂਦੇ ਨਹੀਂ।
ਮਿਲਾ ਲਿਆਉਂਗਾ, ਕੋਈ ਨਹੀਂ, ਮੈਂ ਜਾ ਵੜੂੰਗਾ, ਰੋ ਨਾ, ਬਸ ਚੁੱਪ ਕਰ ਜਾ ਹੁਣ। ਹੋਰ ਮੈਂ ਮਿਲਾ ਲਿਆਉਂ, ਚੁੱਪ ਕਰ ਜਾ, ਰੋ ਨਾ, ਜਾ ਕੰਮ ਕਰ ਲੈ ਜਾ ਕੇ, ਚਾਹ ਬਣਾ ਲੈ।
ਠੀਕ ਆ।
ਲੈ ਬੁੜੀਆਂ ਨੂੰ ਵੀ ਬੋਲਣ ਦੀ ਆਦਤ ਹੀ ਹੁੰਦੀ ਹੈ, ਵਿਚਾਰੀ ਸਾਰਾ ਕੁਝ ਛੱਡ ਕੇ ਆਈ ਹੈ, ਉਹਨੂੰ ਸੌ ਸੌ ਬੋਲਦੇ, ਨਿਆਣੀ ਹੈਗੀ ਆ ਉਹ, ਉਦੋਂ ਤਾਂ ਲੱਗੀ ਸੀ ਵਿਆਹ ਦੇ ਮੁੰਡਾ ਵਿਆਹੁਣਾ ਵਿਆਹੁਣਾ ਵਿਆਹੁਣਾ, ਮੁੜ ਕੇ ਇਹੋ ਜਿਹੇ ਢੰਗ ਕਰਨ ਲੱਗ ਜਾਂਦੀ ਆ। ਅੱਧਾ ਘਰ ਤਾਂ ਸੱਸਾਂ ਹੀ ਨਹੀਂ ਬਸਣ ਦਿੰਦੀਆਂ, ਕਾਹਦੀਆਂ ਯਾਰ, ਵਿਚਾਰੀ ਨੂੰ ਬੋਲੀ ਜਾਂਦੀ। ਕਰਦਾ ਗੱਲ ਮੈਂ ਮਾਂ ਨਾਲ ਜਾ ਕੇ। ਨਾ ਕੀ ਗੱਲ ਹੋ ਗਈ ਮਾਂ, ਉਹਨੂੰ ਬੋਲੀ ਤੂੰ, ਉਹ ਰੋਈ ਜਾਂਦੀ ਸੀਗੀ, ਕੀ ਕਹਤਾ?
ਲੈ ਉਹਨੂੰ ਬੋਲੀ ਤੂੰ ਹੈ, ਉਹਨੂੰ ਕਾਸੇ ਦਾ ਲੱਖਣ ਨੀ ਕੰਮ ਦਾ ਹੈਗਾ ਕੋਈ ਭੋਰਾ। ਮੈਂ ਆਖਿਆ, ਮੈਂ ਕਿਹਾ ਕੁੜੇ ਕੱਪੜੇ ਲਾਹ ਲੈ, ਤੇ ਜੇ ਕੱਪੜੇ ਲਾਹੁਣ ਗਈ ਤੇ ਝਾਟਾ ਨੰਗਾ ਕਰ ਲਿਆ ਤਾਂ।
ਤੇ ਫਿਰ ਝਾਟਾ ਨੰਗਾ ਅੱਜ ਕੱਲ ਨੇ ਤਾਂ ਹੀ ਕਰਦੇ ਹੈਗੇ।
ਨਹੀਂ ਕਰਦੇ ਅੱਜ ਕੱਲ ਤੇ ਆਏ, ਅੱਜੇ ਤੋਂ ਕੱਲ ਤਾਂ ਵਿਆਹੀ ਹੈ ਹਜੇ।
ਤੂੰ ਮੇਰੀ ਗੱਲ ਸੁਣ ਲੈ, ਉਦੋਂ ਤਾਂ ਵਿਆਹ ਨੂੰਹ ਨੂੰਹ ਲੱਗੀ ਸੀ, ਹੁਣ ਐਡੀ ਛੇਤੀ ਤੂੰ ਲੜਨ ਵੀ ਲੱਗ ਗਈ।
ਇਹ ਚੱਜ ਨੀ ਕਾਸੇ ਦਾ, ਮੈਂ ਕੀ ਕਰਾਂ?
4 ਦਿਨ ਹਜੇ ਵਿਆਹ ਨੂੰ ਹੋਏ ਆ।
ਨਾ ਕੁਛ ਲਿਆਈ ਨਾ ਕੁਛ ਕਰਿਆ, ਸਮਾਂ ਦੀ ਆਹ ਨੰਗਾ ਲੈਂਦੇ ਕਿਉਂ ਨਹੀਂ ਸੀ?
ਉਦੋਂ ਤਾਂ ਕਹਿੰਦੇ ਅਸੀਂ ਕੁਛ ਲੈਂਦੇ ਹੀ ਨੀ ਗੇ।
ਆਏ ਤਾਂ ਮਾੜਾ ਮੋਟਾ ਤਾਂ ਅਗਲਾ ਕਰਦਾ ਹੀ, ਇਹਨਾਂ ਨੇ ਤਾਂ ਜਮੀ ਸ਼ਰਮ ਲਾਤੀ।
ਜਮੀ ਸ਼ਰਮ ਲਾਤੀ ਨਾਲੇ ਹੋਰ ਐਵੇਂ ਤੂੰ ਨਿਆਣੀ ਤਾਂ ਹੈਗੀ ਆ, ਬੋਲੀ ਜਾਂਦੀ ਰਹਿੰਦੀ ਹੈਗੀ।
ਅੱਜ ਕੱਲ ਦੀਆਂ ਕੋਈ ਨਿਆਣੀਆਂ ਨਹੀਂ। ਤੂੰ ਲੱਗ ਗਿਆ ਮਗਰ, ਕੱਲ ਆਈ ਉਹ ਹਜੇ ਏਡੀ ਛੇਤੀ।
ਮਗਰ ਲੱਗਣ ਦੀ ਗੱਲ ਨਹੀਂ, ਗੱਲ ਤਾਂ ਹਜੇ ਵਿਆਹ ਦੀ 4 ਦਿਨਾਂ ਦੀ ਹੋਈ ਹੈ ਹਜੇ।
ਕੋਈ ਚਾਰ ਦਿਨ
4 ਦਿਨ ਵਿਆਹ ਹੋਏ ਆ, ਤੂੰ ਮਾਰੀ ਜਾਂਦੀ ਹੈਗੀ, ਐਵੇਂ ਲੜੀ ਜਾਂਦੀ ਹੈ।
ਮੈਂ ਤਾਂ ਕੋਈ ਲੜਦੀ ਨਹੀਂ।
ਹਾਂ,
ਤੇ ਤੜਕੇ ਪਤਾ 10 ਵੱਜਣ ਵਾਲੇ ਹੋਏ ਨੇ, ਮਸਾਂ ਉਠਾਈ ਦੀ ਬੋਲ ਮਾਰ ਮਾਰ, ਫੇਰ ਉੱਠ ਕੇ ਮੋਬਾਈਲ ਚੱਕ ਲੂਗੀ, ਉਹਨਾਂ ਨੂੰ ਫੋਨ ਲਾਈ ਜਾਂਦੀ ਹੈ।
ਚੱਕ ਲੂੰ।
ਫੇਰ ਜੇ ਵੀਰੇ ਆਖਿਆ ਤਾਂ ਆਹ ਸਿਰ ਤੇ ਲਿਆ ਕੇ ਲੈਣਾ, ਕੋਈ ਨਹੀਂ ਤੈ ਮਾਰੇ।
ਮੇਰੀ ਗੱਲ ਸੁਣ ਲਓ, ਤੁਸੀਂ ਸੱਸਾਂ ਹੀ ਘਰ ਪੜਦੀਆਂ ਹੁਣ
ਜੇ ਨੂੰਹਾਂ ਚੱਜ ਦੀਆਂ ਹੋਣਗੀਆਂ ਨਾ, ਨਹੀਂ ਪੱਟਦੇ ਹੁੰਦੇ ਘਰ।
ਪੜਦੀਆਂ ਹੁੰਦੀਆਂ।
ਅੱਜ ਕੱਲ੍ਹ ਤਾਂ ਆਈ ਗਏ ਨਾ ਕੋਲ।
ਬਸ ਚੰਗਾ, ਬੋਲੀ ਜਾਇਆ ਕਰ, ਲੜੀ ਜਾਇਆ ਕਰ, ਮੈਂ ਕੀ ਲੈਣਾ ਗਾ, ਮੈਂ ਕਰਦੀ ਆ ਗੱਲਾਂ। ਇਹ ਕੱਲ ਵਿਆਹ ਹੋਇਆ ਗਾ, ਹੁਣ ਲੜੀ ਜਾ ਇਹਦੇ ਨਾਲ।
ਵੇਖ ਕੁੜੇ ਕੀ ਲੱਛਣ ਕਰਦਾ, ਮੈਨੂੰ ਤਾਂ ਇਸ ਮੁੰਡਾ ਮੇਰੀ ਬਾਹਰ ਕਰਾਊਗਾ। ਲੈ ਅੱਜੇ ਤੋਂ ਉਹਦਾ ਬਣ ਗਿਆ, ਦੇਖ ਲੈ। ਲੈ ਕਰਦੀ ਕਾਹਨੂੰ ਉਹਨੂੰ ਕੁਛ ਖਾਵਣਾ ਤੂੰ, ਤੇਰੇ ਸਿਰ ਚ ਗਲੀਆਂ ਕਰੂਗੀ। ਹਾਂ ਤਾਂ ਉਹ ਆ ਮੁੰਡੇ ਨੂੰ ਵੀ ਮਗਰ ਲਾ ਲੈਂਦੀਆਂ, ਇੰਨਾ ਕੀ ਪਤਾ ਸੀ ਮੈਨੂੰ, ਮੈਂ ਕੋਈ ਦੇਖ ਪਰਖ ਕੇ ਲੈ ਲੈਂਦੀ ਵੀ ਉਸੇ ਦੇ ਮਗਰ ਹੀ ਲੱਗ ਜੂਗਾ। ਉਹ ਤਾਂ ਮਾਂ ਮੇਰਾ ਵਿਆਹ ਕਰਦੇ, ਕੋਈ ਸੋਹਣੀ ਜਿਹੀ ਕੁੜੀ ਭਾਲ ਲਾ, ਭਾਲ ਲਈ ਸੋਹਣੀ, ਕੰਮ ਦੀ ਨਾ ਧੰਦੇ ਦੀ, ਸਾਰਾ ਕੰਮ ਤਾਂ ਨਾਲ ਆਪ ਨੂੰ ਕਰਨਾ ਪੈਂਦਾ। ਆ ਵੇਖ ਲੈ ਕੱਪੜੇ ਲਾਹ ਲਈ ਤੇ ਤੈ ਮਾਰੀ ਨੀ, ਸਿੱਟ ਗਈ ਮੇਰੇ ਮੂਹਰੇ। ਇਹੋ ਜਿਹੇ ਕੰਮ ਕਰਕੇ ਲੱਲਰ ਲਾ ਦਿੰਦੀ ਹੈ।
ਚੱਲ ਇਹਦਾ ਸੁਭਾਅ ਤਾਂ ਵਧੀਆ ਵਾ। ਮੰਮੀ ਤਾਂ ਚਾਹੇ ਕਹੇ ਕਿੰਨਾ ਮਰਜ਼ੀ ਰੁੱਖਾ ਬੋਲੀ ਜਾਂਦੇ, ਹਟ ਜਾਣਗੇ। ਇਹਨੇ ਕਿਹਾ ਸੀਗਾ ਨਾ ਮੈਂ ਸਮਝਾ ਦੂੰਗਾ ਮੰਮੀ ਨੂੰ, ਸਮਝਾ ਦੇਣਗੇ ਇਹ। ਚੱਲ ਕੋਈ ਨੀ, ਮਾਂ ਆ ਗਈ ਮੇਰੀ, ਕਾਹਨੂੰ ਗੁੱਸਾ ਕਰਨਾ ਵਾ, ਹਟ ਜੂਗੀ ਮੰਮੀ, ਮੈਨੂੰ ਪੂਰਾ ਯਕੀਨ ਆ। ਭਰਾ ਭਰਜਾਈ ਦੀ ਸਪੋਰਟ ਹੁੰਦੀ ਨਾ, ਫਿਰ ਵੀ ਮੈਂ ਮੂਹਰੇ ਅੜਦੀ ਚੰਗੀ ਲੱਗਦੀ। ਉਹ ਤਾਂ ਮੇਰਾ ਫੋਨ ਵੀ ਨਹੀਂ ਚੱਕਦੇ। ਮੈਨੂੰ ਨਹੀਂ ਉਮੀਦ ਵੀ ਮੇਰੇ ਨਾਲ ਉਹ ਵਰਤਣਗੇ। ਬਸ ਕੇਰਾਂ ਫਾਹਾ ਵੱਢਤਾ। ਭਾਬੀ ਤਾਂ ਪਹਿਲਾਂ ਹੀ ਕਹਿੰਦੀ ਹੁੰਦੀ ਸੀ ਤੇਰਾ ਫਾਹਾ ਵੱਢ ਦੇਣਾ, ਉਹੀ ਗੱਲ ਕਰਤੀ ਉਹਨਾਂ ਨੇ ਤਾਂ। ਮੈਨੂੰ ਤਾਂ ਇੱਥੇ ਹੀ ਕੱਟਣਾ ਪਊਗਾ ਹੁਣ ਜ਼ਿੰਦਗੀ, ਜਿਵੇਂ ਵੀ ਔਖੀ ਸੌਖੀ ਇੱਥੇ ਹੀ ਕੱਢਣੀ ਪਊਗੀ। ਚਲੋ ਮੈਂ ਸਾਰਾ ਕੰਮ ਕਰ ਲਿਆ ਕਰੂੰਗੀ ਦੇਖ ਕੇ, ਜਿਹੜਾ ਕੰਮ ਮੈਨੂੰ ਲੱਗਿਆ ਕਰੂਗਾ ਨਾ ਵੀ ਆਹ ਕੰਮ ਕਰਨ ਵਾਲਾ, ਉਹੀ ਕਰ ਲਿਆ ਕਰੂੰ। ਮੈਂ ਮੰਮੀ ਨੂੰ ਕੋਈ ਮੌਕਾ ਨਹੀਂ ਦਿੰਦੀ ਹੁਣ ਬੋਲਣ ਦਾ, ਸਾਰਾ ਕੰਮ ਆਪ ਹੀ ਕਰ ਲਿਆ ਕਰੂੰਗੀ।
ਯਾਰ ਚੜ੍ਹਦੀ ਪੈ ਜੀ ਲਿਆਉਣੀ ਪਊਗੀ ਮੈਨੂੰ ਲੱਗਦਾ ਕਲੰਪ ਜਿਹਾ। ਪਾਣੀ ਪੂਣੀ ਛਿੜਕ ਦਿਆ ਕਰਾਂਗੇ, ਇੱਧਰ ਦਰਖਤਾਂ 'ਚ ਪਾ ਦਿਆ ਕਰਾਂਗੇ। ਚੱਲ ਦੇਖਦਾ ਮੈਂ ਲਿਆਉਣਾ ਜਾਨਾ। ਚੱਲੀਏ ਲਿਆਈਏ ਦੁਕਾਨ ਤੋਂ।
ਕਿਵੇਂ ਸੌਖਾ?
ਠੀਕ ਹੈ, ਕਿੱਧਰ ਫਿਰਦਾ ਤੂੰ?
ਉਹ ਮੈਂ ਤਾਂ ਮਾਸੀ ਕੋਲ ਆਇਆ ਸੀ ਮਾੜਾ ਜਿਹਾ।
ਕਿਉਂ?
ਯਾਰ ਮੇਰਾ ਤੇ ਵੀ ਕਰ ਦਿੰਦੇ ਮਾਨਤਾਨ ਜਾ।
ਇੱਧਰ ਚੱਕਾ ਝੋਲਾ ਜਾ। ਅੱਛਾ ਘਰੀ ਆ, ਜਾ ਆ ਜਾ ਬਹਿ ਜਾ।
ਆਇਆ ਕਿੱਧਰ ਆਣਾ?
ਮੈਂ ਤਾਂ ਲਿਆਉਂਦਾ ਸੀ ਪੈਪ ਜੀ ਲੋਟ ਕਰਦਾ ਸੀ ਯਾਰ।
ਚੱਲ ਆ, ਮੈਂ ਮਾਸੀ ਕੋਲੇ ਜਾ ਕੇ ਆਉਣਾ ਮਾੜਾ ਜਿਹਾ।
ਚੱਲ ਜਾ ਜਾ।
ਮਾਸੀ ਵੀ ਮਾਸੀ
ਵੀ ਆ ਜਾ ਭਾਈ, ਕੌਣ ਹੈ?
ਆ ਗਿਆ ਬੋਲਾਂ ਮੈਂ ਤਾਂ।
ਅੱਛਾ, ਕਿਵੇਂ ਆਇਆ ਭਾਈ? ਆ ਜਾ ਬਹਿ ਜਾ।
ਓਹੋ, ਬਾਹਲੀ ਬਾਤ ਘਰ ਆ ਤੁਹਾਡਾ ਵੀ, ਲੱਤ ਦੁਖਦੀ ਹੈ, ਥੱਕ ਜਾਂਦਾ।
ਤੇ ਕੋਈ ਮੋਟਰਸਾਈਕਲ ਤੇ ਆ ਜਾਂਦਾ, ਕੋਈ ਸਾਈਕਲ ਹੀ ਲਿਆਉਂਦਾ।
ਉਹ ਮੋਟਰਸਾਈਕਲ ਲਵਾਂਗੇ ਮਾਸੀ ਹੁਣ, ਜਦੋਂ ਮੈਂ ਤਾਂ ਹੀ ਆਇਆ ਤੇਰੇ ਕੋਲੇ।
ਅੱਛਾ।
ਹਾਂ, ਮੈਂ ਕਿਹਾ ਮੋਟਰਸਾਈਕਲ ਲੈ ਗਏ। ਉਹ ਉਹਨਾਂ ਦੇ ਮੁੰਡੇ ਨੂੰ ਕਰਾਇਆ ਸੀ ਰਿਸ਼ਤਾ, ਉਦੋਂ ਮੈਂ ਆ ਲਿਆਂਦਾ ਸੀ ਫੋਨ ਆ ਦੰਦੀ ਦੀ ਵੱਡੀ ਵਾਲਾ।
ਅੱਛਾ,
ਹਾਂ, ਇਹ ਲੱਖ ਦਾ ਦਿੱਤਾ।
ਤੇ ਫਿਰ ਤੂੰ ਇੰਨੇ ਕਿਉਂ ਲਾਉਣਾ?
ਉਹ ਫਿਰ ਉਦੋਂ
ਫਿਰ ਆਹ ਮੋਟਰਸਾਈਕਲ ਆ ਜਾਂਦਾ।
ਫਿਰ ਮੇਰਾ ਕੰਮ ਇਹ ਜਾਣਾ ਮਾਸੀ।
ਆ ਉਹ ਤਾਂ ਪਤਾ ਹੀ ਹੈ ਤੇਰਾ ਕੰਮ ਇਹ ਹੈ।
ਹਾਂ, ਬਸ ਤੁਰ ਕੇ ਗੇੜਾ ਮਾਰਨਾ ਪੈ ਜਾਂਦਾ।
ਹਾਂ,
ਪਹਿਲਾਂ ਤਾਂ ਮੈਨੂੰ ਗੱਡੀ ਤੇ ਚੜਾ ਕੇ ਲੈ ਕੇ ਜਾਂਦੇ ਆ।
ਉਹ ਤਾਂ ਹੈ ਭਾਈ, ਫਿਰ ਅਗਲੇ ਦਾ ਕੰਮ ਕਰਦਾ ਤੂੰ ਲਿਆਣੀ।
ਹਾਂ, ਨੰਗਾ ਤੋਂ ਬਾਅਦ ਫਿਰ ਬਦਲ ਜਾਂਦੇ ਆ।
ਹਾਂ,
ਆਪਾਂ ਵਿਗਾੜਦੇ ਨੀ ਕਿਸੇ ਨਾਲ।
ਵਿਗਾੜਨੀ ਚਾਹੀਦੀ ਨਹੀਂ।
ਹਾਂ, ਤੇ ਐਂ ਕਹਿੰਦਾ ਸੀ ਮਾਸੀ ਮੈਂ, ਉਹ ਮੇਰੇ ਵਾਲਾ ਕੰਮ ਜਿਹਾ ਕਰ ਦਿੰਦੇ,
ਹਾਂ, ਕੀ ਤੇਰਾ ਕੰਮ?
ਉਹ ਦੇ ਦਿੰਦੇ ਵਿਚੋਲਗੀ ਜੀ।
ਵਿਚੋਲ ਗਈ ਹੈ ਕਿ ਹੈ? ਹਾਂ,
ਮੈਂ ਵੀ ਸਕੂਟਰ ਲਿਆਉਣਾ, ਫਿਰ ਲੱਤ ਦੁਖਦੀ ਆ ਮੇਰੀ, ਮੈਂ ਸਕੂਟਰ ਤੇ ਵਗ ਜਾ ਕਰਾਂ।
ਪਹਿਲਾਂ ਤੂੰ ਮੇਰੀ ਤਾਂ ਸੁਣ, ਜਿਹੜਾ ਤੂੰ ਕਰਾਇਆ ਰਿਸ਼ਤਾ ਉਹਦਾ ਨਾਂ ਤਾਂ ਕੰਮ ਕਰਦੀ ਭੋਰਾ।
ਹਾਂ, ਉਹ
ਸਾਰਾ ਦਿਨ ਡਿਸਕਾਂ ਮਾਰੀ ਜਾਂਦੀ। ਹੁਣ ਤੂੰ ਐਂ ਵੇਖ, ਤੂੰ ਮੈਂ ਤੈਨੂੰ ਇਹ ਆਖਿਆ ਵੀ ਭਾਈ ਮੈਂ ਬਿਮਾਰ ਰਹਿੰਦੀ, ਮੈਂ ਤਾਂ ਕੰਮ ਵਾਲੀ ਕੁੜੀ ਭਾਲ ਕੇ ਦੇ।
ਕੁੜੀ ਕੰਮ ਵਾਲੀ ਐ, ਗੱਲ ਕਰਨ ਨਿਆਣੀ ਐ।
ਨਹੀਂ ਨਿਆਣੇ ਅੱਜ ਕੱਲ੍ਹ ਭਾਈ ਦੀਆਂ ਨੂੰ ਭੋਲਾ ਸਾਰਾ ਪਤਾ ਹੁੰਦਾ, ਨਿਆਣੇ ਕਾਹਦੀ ਹੁਣ 20-22 ਸਾਲ ਦੇ।
ਉਹ ਮਾਸੀ ਇਹੋ ਜਿਹੇ ਕਿੱਥੇ ਤੇ ਆਉਂਦੀ ਐ। ਭਰਾ ਭਰਜਾਈ ਨੇ ਸਿੱਟਤੀ ਬਾਹਾ ਫੜਤਾ ਜਮਾ, ਤੈਨੂੰ ਕੋਈ ਤੰਗ ਨਹੀਂ ਕਰਦਾ, ਇਹ ਤੋਂ ਬਾਅਦ ਕੋਈ ਆਉਂਦਾ ਨਹੀਂ ਜਾਂਦਾ ਨਹੀਂ।
ਜਦੋਂ ਮੈਨੂੰ ਘਰੇ ਸੁੱਖ ਨਾ ਮਿਲਿਆ।
ਤੈਨੂੰ ਤੂੰ ਕੰਮ ਆਪਦੇ ਹਿਸਾਬ ਨਾਲ ਲਾਉਣਾ ਹੁਣ, ਇਹ ਤਾਂ ਸੱਸਾਂ ਦੇ ਆਪਦੇ ਹਿਸਾਬ, ਬਾਕੀ ਤੂੰ ਸਿਆਣੀ ਐ।
ਮੈਂ ਤਾਂ ਸਿਆਣੀ ਆ, ਫਿਰ ਐ ਮਾੜਾ ਮੋਟਾ ਧੀ ਪੁੱਤ ਆਖੇ ਲੱਗੇ ਘਰੇ ਆਪਦੇ ਆਪ ਔੜਦੇ ਨੀ ਕੁਛ ਉਹਨੂੰ।
ਉਹ ਹਜੇ 4 ਤਾਂ ਦਿਨ ਹੋਇਆ ਵਿਆਹ ਨੂੰ ਮਾਸੀ, ਅੱਜ ਅੱਜ ਦੀ ਤੇਰੀ ਕੀ ਆਖੇ ਲੱਗਦੀ।
ਨਾ ਭਾਈ ਤੂੰ ਤਾਂ ਕੋਈ ਰਿਸ਼ਤਾ ਜਿਹੜਾ ਤੈਨੂੰ ਕਿਹਾ ਸੀ ਮੈਂ ਉਹ ਜਿਹਾ ਤੂੰ ਰਿਸ਼ਤਾ ਨੀ
ਬਾਕੀ ਹਜੇ ਮੈਂ ਤਾਂ ਹਜੇ ਸਰਕਾਰ ਦਾ ਡਰ ਹੈ, ਇਹ ਤਾਂ ਮੇਰੀ ਮਾੜੀ ਮੋਟੀ ਐਮਐਲਏ ਨਾਲ ਹੈਗੀ ਹੈ। 15 ਸਾਲਾਂ ਦੀ ਵਿਆਹ ਤੇ 18 ਸਾਲਾਂ ਤੋਂ ਘੱਟ ਕੇਸ ਠੋਕ ਦਿੰਦੇ ਆ।
ਠੋਕਦਾ ਕਿਵੇਂ ਦੇਣਗੇ 20-22 ਸਾਲ ਦੇ, ਕਿਉਂ 15 ਸਾਲ ਦੇ ਤੂੰ ਗੱਪ ਮਾਰਦਾ ਥੋੜਾ ਜਿਹਾ।
15 ਸਾਲਾਂ ਦੀ ਮੈਂ ਤੈਨੂੰ ਰਾਸ਼ਨ ਕਾਰਡ ਲਿਆ ਦੂੰ ਇਹਨਾਂ ਦਾ।
ਨਾ ਤੇ ਮੈਂ ਦੇਖ ਰਿਹਾ ਆਧਾਰ ਕਾਰਡ ਤੇ ਉਮਰ ਹੈਗੀ 22 ਸਾਲ ਦੀ।
ਆਧਾਰ ਕਾਰਡ ਤੇ ਤਾਂ ਗਲਤ ਲਿਖਾਈ, ਮੈਂ ਹੀ ਕਿਹਾ ਸੀ ਉਹਨਾਂ ਨੂੰ, ਐਮਐਲਏ ਨੂੰ ਕਹਿ ਕੇ ਗਲਤ ਲਿਖਾ ਕੇ ਮੈਂ ਕੱਲ ਨੂੰ ਕੋਈ ਚੱਕ ਚੁੱਕ ਨਾ ਕਰ ਲੇ।
ਮੇਰੇ ਕੋਲ ਤਾਂ ਕੁਛ ਨਹੀਂ, ਜੇ ਤੂੰ ਮੈਨੂੰ ਕੁੜੀ ਨਹੀਂ ਚੱਜ ਦੀ ਲਿਆ ਕੇ ਦਿੱਤੀ।
ਆ ਇਹ ਗੱਲ ਗਲਤ ਆ ਮਾਸੀ। ਤੂੰ ਐਂ ਕਰ ਫਿਰ, ਇਹਦੇ ਨਾਲ ਨਿਬੇੜ ਦਿੰਦੇ ਆਪਾਂ।
ਗਲਤ ਹੈ, ਨਿਬੇੜ ਦਾਂਗੇ ਫਿਰ, ਹੋਰ ਕਰਾ ਦੇਗਾ ਹੁਣ।
ਮੈਂ ਕਿਹਾ ਹੱਥਾਂ ਨੂੰ ਵਿਆਹ ਦੂੰ, ਪਰ ਉਹ ਤੋਂ 2 ਰੱਖ ਲਊ।
ਹਾਂ ਤੂੰ ਤਾਂ ਝੂਠ ਵਾਲੇ ਮਾਰਦਾ, ਅੱਗੇ ਤੂੰ ਮੇਰੇ ਨਾਲ ਹੈ ਠੱਗੀ ਮਾਰ ਗਿਆ।
ਉਹ ਕੰਮ ਵਿਚੋਲਿਆਂ ਦਾ ਹੁੰਦਾ ਕੀ ਆ ਮਾਸੀ, ਜੇ ਮੈਂ ਉਹਨਾਂ ਨੂੰ ਸੱਚ ਦੱਸ ਦਿੰਦਾ ਵੀ ਮੁੰਡੇ ਦੀ ਲੱਤ ਟੁੱਟੀ ਹੋਈ ਹੈ, ਫਿਰ ਕਰਦੇ ਸੀ।
ਨਾ ਮੁੰਡੇ ਦੇ ਆਏ ਮੁੰਡੇ ਦੀ ਲੱਤ ਟੁੱਟਣ ਨੂੰ ਮੁੰਡਾ ਕਿਹੜਾ ਮੰਜੇ ਤੇ ਬੈਠਾ ਸਾਰਾ ਕੰਮ ਕਰਦਾ।
ਉਹ ਕਰਦਾ ਤਾਂ ਹੈਗਾ, ਵੱਜ ਤਾਂ ਪੈ ਗਿਆ।
ਆ ਬੱਜ ਨੂੰ ਸਹੀ ਤੁਰਦਾ ਮੇਰਾ ਮੁੰਡਾ, ਐਵੇਂ ਨਾ ਮਾਰ ਦੇ।
ਹੁਣ ਮੈਂ ਤੁਰਦਾ ਜਦੋਂ ਮੈਨੂੰ ਕੋਈ ਨਹੀਂ ਕਰਦਾ।
ਹਾਂ ਤੇਰੀ ਤਾਂ ਲੱਤ ਬਈ, ਤੂੰ ਤਾਂ ਹੁਣ ਭੁੱਖਾ ਸਾਰਾ ਦਿਨ, ਉਧਰੋਂ ਲੈ ਲੈ ਲੱਖ ਰੁਪਇਆ, ਉਧਰੋਂ ਲੈ ਲੈ 50,000, ਤੇਰਾ ਤਾਂ ਆਹ ਕੰਮ ਚੱਲ ਗਿਆ।
ਇਹ ਰਿਸ਼ਤੇ ਜੋੜਨਾ ਕੋਈ ਤੌਰ ਨਹੀਂ, ਦੋ ਪਰਿਵਾਰਾਂ ਦਾ ਮੇਲ ਕਰਾਉਣਾ ਮੈਂ।
ਬਸ ਜਾ, ਨਾ ਨਾ ਜਾ, ਮੇਰੇ ਕੋਲ ਤਾਂ ਕੁਛ ਨਹੀਂ।
ਆਹ ਦੇਖ, ਮੈਂ ਤੈਨੂੰ ਦਿਖਾ ਹੀ ਦਿੰਦਾ, ਲੈ ਹੁਣ ਕਾਪੀ ਭਰੀ ਪਈ ਆ, ਲੈ ਅੱਜ ਤੋਂ ਪਹਿਲਾਂ ਕਿੰਨੇ ਰਿਸ਼ਤੇ ਕਰਾ ਤੇ, ਲੈ ਲੈ ਲੈ
ਠੱਗੀਆਂ ਮਰਵਾਈ ਜਾਂ ਮੈਂ ਰਿਸ਼ਤੇ ਕਰਾਉਣਾ।
ਬਸ ਆਹ ਤੁਹਾਡੇ ਦੋ ਘਰਾਂ ਦੇ ਪੈਸੇ ਰਹਿੰਦੇ ਆ, ਆ ਉਹਨਾਂ ਨੇ ਗੁਰਦਿਆਲੇ ਕੇ ਤੇ ਆ ਬਸ ਆ ਸੇਵਕ ਦਾ ਨਾਂ ਲਿਖਿਆ ਵਾ।
ਨਾ ਮੇਰੇ ਕੋਲ ਤਾਂ ਹਜੇ ਤਾਂ ਕੁਛ ਨਹੀਂ।
ਆ ਲੈ ਮਾਸੀ, ਮੈਂ ਕਿਹਾ ਤੇ ਮੇਰੀ ਲੱਤ ਟੁੱਟੀ ਆ ਤੇ
ਉਹਦੇ ਨਾ ਨਾ ਉਹਦੇ ਪੇਕਿਆਂ ਨੂੰ ਸੱਦ ਕੇ ਉਹਨਾਂ ਨੂੰ ਉਹਨੂੰ ਸਮਝਾਓ, ਮਾੜਾ ਮੋਟਾ ਕੰਮ ਧੰਦਾ ਕਰੋ, ਕੋਈ ਤੈਨੂੰ ਦੇ ਦੂ ਜਿਹੜਾ ਕੋਈ ਬਣਿਆ।
ਕੰਮ ਧੰਦਾ ਨਹੀਂ, ਮੈਂ ਤੈਨੂੰ ਦੱਸਦਾ, ਮੈਂ ਰਹਿਣਾ ਸਕੂਟਰ
ਹਜੇ ਕੁਛ ਨਹੀਂ। ਸਕੂਟਰ ਹੋਰ ਦਾ ਕਰਾ ਦੇ ਇੱਕ ਅੱਧੇ ਦਾ, ਉਧਰੋਂ ਲੈ ਲਈ।
ਉਹ ਫੇਰ ਹੀ ਕਰਾਉਂ, ਜਾਣਾ ਆਉਣਾ ਔਖਾ ਹੋ ਜਾਂਦਾ ਹੈ।
ਹਾਂ ਫਿਰ ਤੂੰ ਤਾਂ ਨਾ ਠੱਗੀਆਂ ਮਾਰ
ਉਹ ਕਹਾਣੀਆਂ ਚ ਕਰਾਉਣਾ ਲੈ, ਹੁਣ ਤੁਰ ਕੇ ਉੱਥੇ ਜਾਇਆ ਨਹੀਂ ਜਾਂਦਾ।
ਤੇਰੇ ਮਗਰ ਹੁਣ ਪੈ ਜਾਣਗੇ ਜੇ ਇੱਥੋਂ ਕੋਈ ਚਾਰ ਬੰਦੇ ਆ ਗਏ, ਤੂੰ ਮਾਰਦਾ ਠੱਗੀਆਂ।
ਲੈ ਪਹਿਲਾਂ ਤੇਰਾ ਮੁੰਡਾ ਦਾ ਠੱਗੀ ਕਾਹਦੀ ਹੈ?
ਹਾਂ ਮੇਰੇ ਤੇ ਕੰਮ ਵਾਲੀ ਨਹੀਂ ਜਾਂਦੀ ਤੂੰ, ਮੈਂ ਕੀ ਬਿਠਾਣੇ ਉਹਨੂੰ।
ਕੰਮ ਤਾਂ ਹੁਣ ਤੂੰ ਕਰਾਉਣਾ, ਡੰਡੇ ਨਾਲ ਕਰਾ। ਤੇਰੇ ਕਿਹੜਾ ਕੋਈ ਮਗਰ ਮੂਹਰੇ ਆਉਂਦਾ ਨਹੀਂ, ਕੋਈ ਨਹੀਂ ਆਉਂਦਾ।
ਫਿਰ ਮੈਂ
ਡੰਡੇ ਨਾਲ ਖਿੱਚ ਲਾ, ਗੁੱਤ ਪੱਟ ਦੇ।
ਡੰਡੇ ਨਾਲ ਕਿਵੇਂ ਖਿੱਚ ਲੂੰਗੀ, ਉਹ ਕਰਦੀ ਨੀ ਭੋਰਾ, ਕਿਸੇ ਰੋਟੀ ਨੀ ਆਖੇ ਲੱਗਦੀ। ਉਹਨਾਂ ਨੂੰ ਤੂੰ ਸੁਨੇਹਾ ਲਾ, ਆਉਣਗੇ ਮਾੜਾ ਮੋਟਾ ਸਮਝਾ ਕੇ ਜਾਣਗੇ।
ਉਹ ਨਹੀਂ ਆਉਂਦੇ, ਉਹਨਾਂ ਨੇ ਤਾਂ ਗੱਲ ਨਿਬੇੜੀ ਸੀ। ਚੱਲ ਇੱਕ ਅੱਧੀ ਵਾਰ ਮੈਂ ਫੇਰ ਵੀ ਜੇ ਤੂੰ ਕਹਿਣੀ ਆ ਲਿਆਉਂਗਾ, ਪਰ ਐ ਅੱਧ ਪਚੱਧ ਦੇ ਦੇ, ਮੈਂ ਸਕੂਟਰ ਲਿਆਉਂਦਾ ਹੁਣ।
ਅੱਜ ਦਾ ਮੇਰੇ ਕੋਲ ਕੁਛ ਨਹੀਂ।
ਫਿਰ ਕਦੋਂ ਦੇਂਗੀ ਮੈਨੂੰ ਐਂ ਦੱਸ ਦੇ।
ਕੋਈ ਨੀ, ਤੂੰ ਕੇਰਾਂ ਸੱਦ ਦੇ ਪੇਕਿਆਂ ਨੂੰ, ਆਪਾਂ ਸਮਝਾਉਂਦੇ ਆ, ਜੇ ਮਾੜਾ ਮੋਟਾ ਕੰਮ ਤੇ ਲੱਗੂਗੀ ਤੈਨੂੰ ਫੇਰ ਅੱਧ ਪਚੱਧ ਦੇ ਦੂੰ। ਹੁਣ ਅੱਜ ਤਾਂ ਮੇਰੇ ਕੋਲ ਕੁਛ ਨਹੀਂ।
ਚੱਲ ਦੇਖ ਲੈ ਭਾਈ ਮਾਸੀ, ਉਹ ਵਿਆਹ ਤੋਂ ਪਹਿਲਾਂ ਤਾਂ ਤੂੰ 10 ਗੇੜੇ ਮਾਰਦੀ ਸੀ, ਉਹ ਵੀ ਪੈਸੇ ਦੀ ਲੋੜ ਤਾਂ ਨਹੀਂ ਭੁੱਲਿਆ, ਤੇ ਹੁਣ ਤੂੰ ਮੈਂ ਸਕੂਟਰ ਲੈਣਾ ਤੇ ਹੁਣ ਤੂੰ ਕਹਿੰਦੀ।
ਫਿਰ ਤੂੰ ਮੈਂ ਖਰਾ ਹੀ ਨਹੀਂ ਉਤਰਿਆ ਮੇਰੇ ਨਾਲ, ਮੈਂ ਜਿਵੇਂ ਤੈਨੂੰ ਕਿਹਾ
ਇਹ ਮੈਂ ਵਿਚੋਲਿਆਂ ਦਾ ਸਾਰਾ ਗੁਣ ਕੀਤਾ ਮਾੜਾ ਹੁੰਦਾ, ਇਹ ਜੰਗ ਲਾਣਾ ਮਾੜਾ ਹੁੰਦਾ ਵਿਚੋਲਿਆਂ ਦਾ, ਉਹ ਮਗਰੋਂ ਗਾਲਾਂ ਮਿਲਦੀਆਂ ਬਸ।
ਨਾ। ਕੋਈ ਨੀ, ਤੂੰ ਕਿਹੜਾ ਨਾ ਉਹਦੇ ਤੇ
ਤੂੰ ਤਾਂ ਨੰਦਾ ਤੇ ਦੇਣ ਲੱਗੀ ਸੀ, ਤੇਰਾ ਤਾਂ ਮੈਂ ਦੇਖ ਲਿਆ ਸੀ ਉਦੋਂ ਹੀ ਰੁੱਖ
ਬਸ ਫਿਰ ਦੇਖ ਰਿਹਾ ਤਾਂ ਜਾ ਹੋਰ ਕਰਾ।
ਆ ਕਰ ਇਹਨੂੰ ਘਰੋਂ ਕੱਢੂ ਸੀ, ਭੋਲੇ ਦਾ ਸ਼ਰਾਬ ਦੇ ਨੂੰ ਮਾਰੂਗਾ।
ਕੋਈ ਨੀ, ਕੋਈ ਨੀ, ਤੂੰ ਜਾ, ਕੋਈ ਨੀ ਜਾ। ਮਾਸੀ ਤੋਂ 50,000 ਡੁੱਕ ਲਿਆਉਂਗਾ ਮੈਂ, ਬਣਿਆ 50,000 ਦਾ। ਮੈਂ ਉਹ ਕੀ ਲਈ ਬੈਠੀ ਆ? ਮੈਂ ਕੋਈ ਦਿੰਦੀ ਨੀ ਇਹੋ ਜਿਹੀ ਕੁੜੀ, ਇਹੋ ਜਿਹੀਆਂ 20 ਫਿਰਦੀਆਂ, ਹੋਰ ਦੇ ਦੂੰ ਕਿਸੇ ਦਾ ਰਿਸ਼ਤਾ ਮੈਂ, ਮੇਰਾ ਮੁੰਡਾ ਕੁਮਾਰਾ ਰਹਿ ਜਾਊਗਾ। ਚੱਲ ਤੋਰ ਤਾਂ ਪਰੇ, ਆਪੇ ਕਿਸੇ ਦੇ ਹੋਰ ਜਾਊਗਾ, ਮੈਂ ਤਾਂ ਕਿਤੇ ਹੋਰ ਨਾ ਦੇ ਦੇ ਇਹਨੂੰ 50,000 ਰੁਪਈਆ ਠੱਗੀਆਂ।
ਓਏ ਹੋਏ, ਜਵਾਬ ਹੀ ਦੇ ਗਈ।
ਤਾਇਆ, ਤੂੰ ਕਦੋਂ ਆਇਆ? ਸਤਿ ਸ਼੍ਰੀ ਅਕਾਲ ਤਾਇਆ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੈ ਭਾਈ?
ਹਾਂ ਤਾਇਆ, ਵਧੀਆ, ਤੂੰ ਕਿਵੇਂ, ਠੀਕ ਆ?
ਠੀਕ ਹੈ ਭਾਈ, ਠੀਕ ਹੈ।
ਤਾਇਆ, ਤੂੰ ਜਾਣਾ ਵੀ ਆ, ਕਦੋਂ ਆਏ ਸੀ?
ਜਾਨਾ ਭਾਈ, ਕੁੜੀ ਤੁਹਾਡੀ ਮਗਰ ਪੈ ਗਈ ਮੇਰੇ ਤਾਂ।
ਅੱਛਾ ਤਾਇਆ, ਮੈਂ ਚਾਹ ਬਣਾ ਲੈਂਦੀ।
ਹਾਂ, ਮੈਂ ਤਾਂ ਪੈਸਿਆਂ ਨੂੰ ਆਇਆ ਸੀਗਾ, ਇਹ ਤਾਂ ਮਗਰ ਪੈ ਗਈ, ਮੇਰੇ ਦਾ ਬੜਾ ਬੁਰਾ ਹਾਲ ਕਰਿਆ ਨੇ।
ਅੱਛਾ। ਤਾਇਆ ਤਾਂ ਬਾਹਲੀ ਭੈੜੀ ਆ, ਪੁੱਛਣਾ ਮੈਨੂੰ ਬਾਹਲਾ ਬੋਲਦੀ ਆ। ਤਾਇਆ, ਤੂੰ ਤਾਂ ਕਹਿੰਦਾ ਹੁੰਦਾ ਸੀ ਤੇਰੀ ਸੱਸ ਦਾ ਸੁਭਾਅ ਹੀ ਬਾਹਲਾ ਵਧੀਆ ਗਾ, ਬਾਹਲੀ ਚੰਗੀ ਆ, ਤਾਂ ਮੈਨੂੰ ਵੱਡੂ ਖਾਊਂ ਵੱਡੂ ਖਾਊਂ ਕਰਦੀ ਰਹਿੰਦੀ ਆ ਸਾਰਾ ਦਿਨ, ਪਤਾ ਨੀ ਤੜਕੇ ਕਿਹੜੀਆਂ ਭਰਿੰਡਾਂ ਖਾ ਲੈਂਦੀ।
ਭਾਈ ਪਿੰਡ 'ਚ ਅੱਜ ਤੱਕ ਗੱਲ ਨਹੀਂ ਸੁਣੀ ਸੀ, ਬਾਹਲੀ ਮਿੱਠੀ ਸੁਣੀ ਸੀ ਮੈਂ ਤਾਂ ਬੁੜੀ। ਇਹ ਤਾਂ ਮੈਂ ਤਾਂ ਨੰਦਾ ਤੇ ਦੇਖ ਲਈ ਸੀ, ਬੜਾ ਬਿਹਾਰ ਮੈਂ ਅੜਬ ਬੋਲਦੀ ਆ ਪੂਰਾ।
ਬਾਹਲੀ ਆ ਇਹ ਤਾਂ ਸੇਬੂ ਤਾਂ ਤਾਇਆ ਹਜੇ ਠੀਕ ਲੱਗਦਾ ਮੈਨੂੰ, ਇਹ ਤਾਂ ਬਾਹਲੀ ਖਰਾਬ ਆ ਤਾਇਆ, ਮੈਨੂੰ ਬਾਹਲਾ ਕੁਛ ਬੋਲਦੀ ਆ, ਮੈਂ ਤਾਂ ਰੋ ਰੋ ਕੇ ਬਸ ਉਵੇਂ ਹੀ ਕੰਮ ਲੱਗ ਗਈ ਨੀ, ਨਾ ਹੀ ਮੇਰੇ ਵੀਰੇ ਹੁਣੀ ਫੋਨ ਲਾਉਂਦੇ ਆ।
ਕੋਈ ਨੀ ਭਾਈ, ਮੈਂ ਤੈਨੂੰ ਦੱਸਦਾ, ਇਹਨਾਂ ਸੱਸਾਂ ਨੂੰ ਜਿੰਨਾ ਡੰਡਾ ਖਿੱਚ ਕੇ ਰੱਖੇਂਗੀ ਨਾ, ਉਨਾ ਹੀ ਲੋਟ ਆਉਣਗੇ। ਚੱਕ ਕੇ ਲਾ ਕੇ ਮੁੰਡੇ ਨੂੰ ਮਗਰ ਅੱਡ ਕਰ ਦੇ।
ਤਾਂ ਮੈਨੂੰ ਤਾਂ ਐਂ ਸੀ ਵੀ ਚੱਲ ਮੇਰੇ ਉੱਥੇ ਮਾਂ ਨਹੀਂ ਸੀ, ਮਾਂ ਦਾ ਪਿਆਰ ਨਹੀਂ ਮਿਲਿਆ, ਮੈਂ ਮਾਂ ਹਨਾ।
ਉਹ ਮਾਂ ਬਣਦੀ ਨਹੀਂ, ਮਾਂ ਬਣਦੀ ਹੋਵੇ ਤਾਂ ਮੈਂ ਹੁਣ ਆਇਆ ਵਿਆਹ ਤੋਂ ਪਹਿਲਾਂ ਤਾਂ ਕਿਵੇਂ ਮੈਂ ਭੋਲਿਆ ਘਰੇ ਆ ਕੇ ਜਾਈ ਮਾੜਾ ਜਿਹਾ। ਵਿਆਹ ਤੋਂ ਪਹਿਲਾਂ ਤਾਂ ਬਾਹਲੀ ਮਿੱਠੀ ਸੀ, ਹੁਣ ਮੈਂ ਵੇ ਭੋਲਿਆ ਘਰੇ ਆ ਕੇ ਜਾਈਂਗੇ, ਕਿੱਥੇ ਪਹੁੰਚ ਗਈ ਗੱਲ ਵੇ, ਕੀ ਹੋ ਗਿਆ ਵੇ, ਸਾਰਾ ਕੁਛ ਕਰਦੀ ਸੀ।
ਤਾਇਆ ਜੇ ਤੂੰ।